ਇਹ ਤਸਵੀਰਾਂ ਜਨਾਬ ਤੁਸੀਂ ਦੇਖਦੇ ਪਏ ਹੋ। ਤਸਵੀਰਾਂ ਦੇ ਵਿੱਚ ਲੋਕ ਸਭਾ ਤੋਂ ਜਲੰਧਰ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਕਿਸੇ ਵੇਲੇ ਪੰਜਾਬ ਦੇ ਵਿੱਚ ਰਾਤੋਂ ਰਾਤ ਤੁਸੀਂ ਆਖ ਲਵੋ ਕਿ ਮੁੱਖ ਮੰਤਰੀ ਬਣ ਗਏ ਸਨ, ਤੇ ਉਸ ਤੋਂ ਬਾਅਦ ਜਿਵੇਂ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੁੰਦੀਆਂ ਤੇ ਰਿਜ਼ਲਟ ਸਭ ਨੂੰ ਸਾਹਮਣੇ ਆਇਆ ਏ, ਪਰ ਇਸ ਸਭ ਦੇ ਵਿੱਚ ਤਸਵੀਰਾਂ ਹੁਣ ਲੋਕ ਸਭਾ ਚੋਣਾਂ ਦੀਆਂ ਆ ਗਈਆਂ ਨੇ। ਚਰਨਜੀਤ ਸਿੰਘ ਚੰਨੀ ਲਗਾਤਾਰ ਇੱਕ ਤੋਂ ਬਾਅਦ ਇੱਕ ਚੋਣ ਰੈਲੀਆਂ, ਚੋਣ ਪ੍ਰਚਾਰ ਕਰਦੇ ਪਏ ਨੇ। ਇਸ ਪ੍ਰਚਾਰ ਦੇ ਵਿੱਚ ਜੋ ਬੀਤੇ ਦਿਨ ਤੋਂ ਪੂਰੀ ਰਾਜਨੀਤੀ ਦੇ ਵਿੱਚ ਹੜਕੰਪ ਮਚਿਆ ਹੋਇਆ ਏ, ਰਾਹੁਲ ਗਾਂਧੀ ਦੀ ਰਾਏਬਰੇਲੀ ਤੋਂ ਚੋਣ ਲੜਨ ਦੇ ਮਾਮਲੇ ਦੇ ਵਿੱਚ ਹੁਣ ਲੋਕਾਂ ਨੇ ਪੰਜਾਬ ਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਤੋਂ ਸਵਾਲ ਪੁੱਛ ਲਿਆ ਹੈ ਕਿ ਵਾਇਨਾਡ ਕਿਉਂ ਨਹੀਂ, ਰਾਏਬਰੇਲੀ ਕਿਉਂ ਨਹੀਂ, ਵਾਇਨਾਡ ਕਿਉਂ? ਤੇ ਇਸ ਮਾਮਲੇ ਦੇ ਵਿੱਚ ਹੁਣ ਚਰਨਜੀਤ ਸਿੰਘ ਚੰਨੀ ਦਾ ਇੱਕ ਅਜਿਹਾ ਜਵਾਬ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਨੂੰ ਇਹ ਤਾਂ ਪਤਾ ਚੱਲ ਹੀ ਜਾਣਾ ਹੈ ਕਿ ਜਨਾਬ ਹੁਣੀ ਹੁਣ ਸਿਆਸਤ ਦੇ ਵਿੱਚ ਬਹੁਤ ਪੀ ਐਚ ਡੀ ਕਰ ਚੁੱਕੇ ਨੇ।
ਬੀਬੀ ਕਹਿੰਦੀ ਹੁੰਦੀ ਸੀ, ਬੀਬੀਆਂ ਨੂੰ ਗੱਲ ਦਾ ਪਤਾ ਹੈ ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ, ਇਹਨੂੰ ਖੜਾ ਨਹੀਂ ਕਰਨਾ ਚਾਹੀਦਾ। ਕਿਉਂ ਬੀਬੀ, ਠੀਕ ਹੈ ਨਾ? ਹਜ਼ਾਰ ਰੁਪਏ ਦੀ ਗੱਲ ਨਹੀਂ ਕਰਨੀ ਆਪਾਂ ਨੇ। ਦਾਦੇ ਮੰਗਾਉਣਿਆਂ ਨੇ ਬਹੁਤ ਨਾਸ ਮਾਰਿਆ ਆਪਣਾ। ਝੂਠੀਆਂ ਵੋਟਾਂ ਲੈ ਕੇ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਮੁੜ ਕੇ ਆਏ ਨਹੀਂ। ਆਹੀ ਰੜਕਾ ਲੈ ਕੇ ਪਿੱਛੇ ਪੈ ਜਾਓ ਜਿੱਦਣ ਹੋਏ, ਨਹੀਂ ਤਾਂ ਪਾਥੀਆਂ ਮਾਰਨੀਆਂ ਆਪਾਂ ਨੇ ਹੁਣ ਇਹਨਾਂ ਦੇ। ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਬੀਬੀਆਂ ਦੇ ਵੋਟਾਂ ਲੈ ਗਏ। ਬੀਬੀਆਂ ਨੇ ਕਿਹਾ ਵੀ ਚੱਲ ਹਜ਼ਾਰ ਰੁਪਇਆ ਮਿਲੇ ਕਰੂਗਾ। ਹੁਣ ਕਿੱਥੇ ਦੇ ਕੇਜਰੀਵਾਲ ਨੂੰ ਲੱਭ ਲਈਏ, ਕਿੱਥੇ ਭਗਵੰਤ ਮਾਨ ਨੂੰ ਲੱਭ ਲਈਏ। ਉਹਨੂੰ ਤਾਂ ਜੇ ਪੁੱਛਣਾ ਵੀ ਹੋਵੇ ਤਾਂ ਇੱਕ ਹਜ਼ਾਰ ਬੰਦਾ ਉਹਦੇ ਆਲੇ ਦੁਆਲੇ ਪੁਲਿਸ ਵਾਲਾ ਹੁੰਦਾ, ਨੇੜੇ ਹੀ ਨਹੀਂ ਜਾ ਸਕਦੇ ਤੁਸੀਂ। ਜਿਹੜਾ ਕਹਿੰਦਾ ਸੀ ਮੈਂ ਆਮ ਬੰਦਾ, ਅੱਜ ਬਾਰਾਂ ਸੌ ਬੰਦਾ ਉਹਦੀ ਸਿਕਿਉਰਿਟੀ 'ਪਰ ਕੰਮ ਕਰ ਰਿਹਾ। ਉਹਦੇ ਨਾਲ ਇੰਨੀਆਂ ਗੱਡੀਆਂ ਅੱਗੇ ਪਿੱਛੇ ਹੁੰਦੀਆਂ ਕਿ ਰੋਜ਼ ਦਾ ਪੱਚੀ ਲੱਖ ਰੁਪਇਆ ਉਹਦੀ ਗੱਡੀਆਂ 'ਚ ਤੇਲ ਪੈਂਦਾ। ਉਹ ਤਾਂ ਮਹਾਰਾਜਿਆਂ ਨੂੰ ਵੀ ਟੱਪ ਗਿਆ। ਦਿਮਾਗ ਨੂੰ ਚੜ ਗਈ ਪਾਵਰ। ਤੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਗ੍ਰੰਥੀ ਦੱਸਦਾ, ਜਿਹੜਾ ਸ਼ਹੀਦੀਆਂ ਪਾ ਕੇ ਐਸਜੀਪੀਸੀ ਦਾ ਕਾਨੂੰਨ ਬਣਾਇਆ ਸੀ ਉੱਨੀ ਸੌ ਪੱਚੀ 'ਚ, ਉਸ ਨੂੰ ਬਦਲਿਆ ਇਸ ਬੰਦੇ ਨੇ, ਜਿਹੜਾ ਕਿ ਕੋਈ ਅੱਜ ਤੱਕ ਬਗਾਨਾ ਵੀ ਨਹੀਂ ਕਰ ਸਕਿਆ, ਉਹ ਇਹ ਮੁੱਖ ਮੰਤਰੀ ਨੇ ਕਰਿਆ। ਕਹਿੰਦੇ ਜੀ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਂਗੇ। ਇੱਕ ਇਹਨਾਂ ਦੇ ਐਮਐਲਏ ਨੇ ਕਹਿਤਾ ਵੀ ਦਲਿਤ ਮੁੱਖ ਮੰਤਰੀ ਬਣਾਓ, ਉਹਦੀਆਂ ਪਾਵਰਾਂ ਹੀ ਖੋਲੀਆਂ। ਡਿਪਟੀ ਮੁੱਖ ਮੰਤਰੀ ਦਾ ਕਿਆ ਬਣਾਉਣਾ, ਡਿਪਟੀ ਮੁੱਖ ਮੰਤਰੀ ਦੱਸਦੇ ਸੀ ਬਣਾਉਂਗੇ। ਹਰ ਵਰਗ ਨੂੰ ਧੋਖਾ ਦਿੱਤਾ ਇਹਨਾਂ ਨੇ। ਕਿਸੇ ਕਿਸਾਨ ਦੇ ਹੱਥ ਪਰ ਤੁਸੀਂ ਦੱਸੋ ਜੇ ਮੁਆਵਜ਼ਾ ਰੱਖਿਆ ਹੋਵੇ। ਤੁਸੀਂ ਕਿੰਨੇ ਸਰਪੰਚ ਬੈਠੇ ਐ, ਕਿਸੇ ਪੰਚਾਇਤ ਨੂੰ ਦੱਸੋ ਜੇ ਪੰਜ ਰੁਪਏ ਵੀ ਆਏ ਆ ਦੋ ਸਾਲ ਦੇ ਵਿੱਚ। ਆਹ ਲਾਡੀ ਸਾਹਿਬ ਵਾਲੇ ਪੈਸੇ ਅੱਜ ਤੱਕ ਇਹਨਾਂ ਨੇ ਲੱਗਣ ਨਹੀਂ ਦਿੱਤੇ, ਬਹੁਤਿਆਂ ਨੇ ਤਾਂ ਵਾਪਸ ਲੈ ਲਏ। ਇਹ ਪੰਚਾਇਤਾਂ ਨੂੰ ਇਹ ਇਹ ਸਰਕਾਰਾਂ ਹੁੰਦੀਆਂ। ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ, ਉਹ ਗਿਆ ਕਿੱਥੇ ਭਾਈ?
ਕੇਜਰੀਵਾਲ ਨੂੰ ਸੈਰਾਂ ਕਰਾਉਣ ਵਾਸਤੇ ਜਹਾਜ਼ ਦੇ ਧੂਆਂ 'ਚ ਰੋਲਤਾ। ਸ਼ਰਾਬ ਦਾ ਪੰਜਾਬ ਦੇ ਵਿੱਚ ਐਡਾ ਬੜਾ ਘੁਟਾਲਾ ਹੈ ਕਿ ਜਿੰਨਾ ਦਿੱਲੀ ਵਿੱਚ ਵੀ ਨਹੀਂ ਹੈ, ਉਹਦੇ ਨਾਲੋਂ ਦੁੱਗਣਾ ਚੌਗਣਾ ਹੈ। ਕੇਜਰੀਵਾਲ ਨੂੰ ਸ਼ਰਾਬ ਦੇ ਘੁਟਾਲੇ 'ਚ ਅੰਦਰ ਹੈ। ਇਹ ਤਾਂ ਅਮਿਤ ਸ਼ਾਹ ਉਹਨਾਂ ਦੇ, ਮੋਦੀ ਸਾਹਿਬ ਉਹਨਾਂ ਦੇ ਪੈਰੀ ਪੂਰੀ ਹੱਥ ਲਾ ਕੇ ਸਾਰੀ ਜਾਂਦਾ। ਅਰੇ ਕਹਿੰਦਾ ਵੀ ਤੁਸੀਂ ਕੇਜਰੀਵਾਲ ਨੂੰ ਅੰਦਰ ਹੀ ਰੱਖੋ, ਮੈਂ ਤੁਹਾਡੇ ਮੁਤਾਬਕ ਕੰਮ ਕਰੀ ਜਾਊਂਗਾ। ਮੇਰੇ ਤੇ ਚਾਹੇ ਸਿੱਖਾਂ ਦੇ ਮੁੰਡਿਆਂ ਪਰ ਐਨ ਐਸ ਏ ਲਵਾ ਲਓ, ਚਾਹੇ ਕਿਸਾਨਾਂ ਨੂੰ ਕੁਟਾ ਲਓ, ਚਾਹੇ ਗੋਲੀਆਂ ਮਰਵਾ ਲਓ ਕਿਸਾਨਾਂ ਦੇ, ਚਾਹੇ ਮਜ਼ਦੂਰਾਂ ਨੂੰ ਕੁਟਾ ਲਓ, ਮੇਰੇ ਤੇ ਜੋ ਮਰਜ਼ੀ ਕਰਾਈ ਜਾਓ, ਪਰ ਮੈਨੂੰ ਛੇੜੋ ਨਾ। ਆਹ ਸਾਡਾ ਮੁੱਖ ਮੰਤਰੀ ਹੈ। ਅੰਬਾਲੇ ਦੇ ਵਿੱਚ
अमेठी छोड़कर रायबरेली से इलेक्शन लड़ना लड़न जा रहे हैं, क्या कहना चाहते हैं?
अच्छी बात है, उनका घर है, उनके परिवार वाले, ਉਹਨਾਂ ਦੇ ਪਰਿਵਾਰ ਵਾਲੇ ਵੀ ਉੱਥੋਂ ਲੜਦੇ ਰਹੇ ਹੈ, ਜੇ ਉਹ ਵੀ ਲੜ ਰਹੇ ਤਾਂ ਚੰਗੀ ਗੱਲ ਹੈ।
पर बीजेपी वाले कह रहे हैं कहीं ना कहीं डर सता रहा है उनको बीजेपी को।
ਡਰ ਨਹੀਂ ਸਤਾ ਰਿਹਾ, ਆਪਣੇ ਘਰ ਦਾ ਆਪਣੇ ਪਰਿਵਾਰ ਦੇ ਨਾਲ ਇੱਕ ਪਿਆਰ ਹੁੰਦਾ ਹੈ, ਉਹ ਪਿਆਰ ਉਜਾਗਰ ਹੋਇਆ। ਅਗਲਾ ਕਹਿੰਦਾ ਜੀ ਮੈਂ ਇੱਥੇ ਇੱਥੇ ਲੜਦਾ ਰਿਹਾ, ਮੇਰਾ ਪਰਿਵਾਰ, ਮੈਂ ਇੱਥੇ ਲੜਨਾ।
पंजाब के मुख्यमंत्री कहते हैं कि तेरह जीरो का नारा दे रहे हैं, उसके बारे में क्या कहना चाहते हैं?
मुख्यमंत्री जी सही तेरह जीरो का नारा दे रहे हैं, जीरो उनकी होगी, तेरह कांग्रेस के होंगे।
लोगों से कैसा प्यार मिल रहा है?
आप देखो, लोग उमड़ उमड़ कर आ रहे हैं और बहुत ही जहां होनी होती है मीटिंग वर्करों की, वहां रैली बन जाती है।
संत सीचेवाल से आज मिले आप, क्या बातचीत है?
सीचेवाल जी अच्छे आदमी संत हैं और मैं इसको राजनीति से जोड़कर नहीं देखता, वो सबके साझे हैं। उन्होंने मुझे बुलाकर आशीर्वाद दिया है, प्यार दिया है और मैं उनका धन्यवादी हूँ।
कुछ दिन पहले उन्होंने प्रेस वार्ता की थी कि जो पर्यावरण के बारे में सोचेंगे हम उनके साथ हैं।
मैंने उनको यही बताया है कि जब पिछली सरकार हमारी कांग्रेस की थी, हमने यहाँ वातावरण के लिए बहुत काम किया है। पाँच सौ पचासवां साल जो गुरु नानक देव जी का जन्मदिन का आया था, उसमें हमने इस एरिया में वे जो वेई है उसको साफ कराया। इस एरिया में हर गांव में हमने पाँच सौ दरख्त लगाए, तो उससे वो खुश है। इसलिए मैं वहाँ इंचार्ज था उस समय, तो उन्होंने मुझे बुलाकर आशीर्वाद दिया, मैं उनका धन्यवाद करता हूँ।
चौधरी परिवार काफी विरोध कर रहा है, क्या लगता है उससे कोई नुकसान होगा?
कहाँ है अब अब कहाँ है वो, वो लद गया, व्यापारी निकल गए वो दिन।